ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਹਾਂ ਜੀ ਲੈ ਕੇ ਨਵੀਂ ਵੀਡੀਓ। ਅਸੀਂ ਠੀਕ ਠਾਕ, I hope ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਵੀਡੀਓ ਤੇ ਜਾਣ ਤੋਂ ਪਹਿਲਾਂ ਜਿਹੜੇ ਵੀਰ ਭੈਣਾਂ ਨੇ ਆਪਣੇ ਚੈਨਲ ਨੂੰ ਤੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕੀਤਾ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨੇ ਨਹੀਂ ਕੀਤਾ ਤੇ ਉਹ ਕਰ ਲੈਣ। ਤੇ ਵੈਸੇ ਤਾਂ ਤੁਹਾਨੂੰ ਦੱਸਣ ਦੀ ਲੋੜ ਹੀ ਨਹੀਂ ਗੀ, ਤੇ ਤੁਹਾਨੂੰ ਪਤਾ ਹੀ ਆ ਵੀ ਸਭ ਤੋਂ ਪਹਿਲਾਂ ਕੋਈ ਵੀ ਨਿਊਜ਼ ਹੁੰਦੀ ਆ ਤੇ ਆਪਣੇ ਜਿਹੜਾ ਚੈਨਲ ਆ ਇਟਾਲੀਅਨ ਵੌਇਸ ਤੇ ਤੇ ਉਸ ਤੋਂ ਸਭ ਤੋਂ ਪਹਿਲਾਂ ਆਉਂਦੀ ਹੁੰਦੀ ਆ। ਕੋਈ ਵੀ ਪੇਪਰ ਭਰਨ ਦੀ ਤਰੀਕ ਹੋਵੇ, ਕਲੈਕ ਡੇਟ ਹੋਵੇ ਤੇ ਜਾਂ ਜਿਹੜੇ ਆ ਨੋਲੇ ਓਸਤੇ ਜਿਵੇਂ ਨਿਕਲਦੇ ਆ, ਜਿਵੇਂ ਕਿ ਅੱਜ ਵੀ ਆਪਾਂ ਤੁਹਾਡੇ ਲਈ Good news ਲੈ ਕੇ ਆਏ ਆ। ਤੇ ਪਰ ਉਸ ਚੈਨਲ ਤੇ ਵੀਡੀਓ ਪਾਉਣ ਦਾ ਇਹਨਾਂ ਕੋਲ ਟਾਈਮ ਨਹੀਂ ਸੀ, ਇਸ ਕਰਕੇ ਮੈਂ ਇਸ ਚੈਨਲ ਤੇ ਵੀਡੀਓ ਪਾ ਰਹੀ ਹਾਂ। ਤੇ ਉਹ ਆਪਾਂ ਤੁਹਾਨੂੰ ਵੀ ਕੀ ਖੁਸ਼ਖਬਰੀ ਆ ਅੱਗੇ ਜਾ ਕੇ ਦੱਸਦੇ ਹਾਂ। ਤੇ ਬਾਕੀ ਜਿਹੜੇ ਵੀ ਵੀਰ ਭੈਣਾਂ ਨੇ Italy ਆਉਣ ਦੇ ਚਾਹਵਾਨ ਆ, ਜਾਂ ਜਿਹੜੇ ਇੱਥੇ ਆ ਚੁੱਕੇ ਆਪਣੇ ਪੇਪਰ ਬਣਾਉਣੇ ਆ, ਤੇ ਜਾਂ ਜਿਹੜੇ ਆਉਣ ਬਾਰੇ ਸੋਚ ਰਹੇ ਆ, ਤੇ ਉਹਨਾਂ ਨੇ ਕੋਈ ਵੀ ਅਪਡੇਟ ਲੈਣੀ ਹੁੰਦੀ ਆ ਤੇ ਆਪਣੇ ਚੈਨਲ ਨਾਲ ਤੁਸੀਂ ਜੁੜੇ ਆ ਤਾਂ ਜਾਂ ਜਿਹੜੇ ਜੁੜ ਰਹੇ ਆ ਤੇ ਵੀ ਉਹ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਹਾਂਜੀ, ਜਿਹੜੀ ਆਪਣੀ ਵੀਡੀਓ ਹੁੰਦੀ ਆ ਤੁਹਾਨੂੰ ਉਹ ਤੁਸੀਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ ਕੁਛ ਪੁੱਛਣਾ ਹੁੰਦਾ ਕਮੈਂਟ ਕਰ ਦਿਆ ਕਰੋ, ਕਿਉਂਕਿ ਜਦੋਂ ਤੁਸੀਂ ਆਪਣੀ ਵੀਡੀਓ, ਚਲੋ ਆਪਾਂ ਟਾਈਮ ਵਿੱਚੋਂ ਟਾਈਮ ਕੱਢ ਕੇ ਤੁਹਾਡੇ ਲਈ ਵੀਡੀਓ ਬਣਾਉਂਦੇ ਹਾਂ, ਤੇ ਤੁਸੀਂ ਪਲੀਜ਼ ਲਾਈਕ ਜ਼ਰੂਰ ਕਰ ਦਿਆ ਕਰੋ। ਇੰਨੇ ਨਾਲ ਸਾਨੂੰ ਵੀ ਹੋ ਜਾਂਦਾ ਵੀ ਤੁਸੀਂ ਸਾਡੇ ਨਾਲ ਜੁੜੇ ਆ। ਅਸੀਂ ਟਾਈਮ 'ਚੋਂ ਟਾਈਮ ਕੱਢ ਕੇ ਤੁਹਾਡੇ ਲਈ ਵੀਡੀਓ ਲੈ ਕੇ ਆਉਂਦੇ ਹਾਂ, ਤੁਹਾਨੂੰ ਜਾਣਕਾਰੀ ਦਿੰਦੇ ਹਾਂ, ਤੇ ਤੁਸੀਂ ਜਿਹੜੀਆਂ ਆਪਣੀਆਂ ਵੀਡੀਓ ਆ ਉਹ ਪਸੰਦ ਕਰਦੇ ਆ, ਸੁਣਦੇ ਆ। ਤੇ ਅੱਜ ਵੀ ਦੇਖ ਲਓ, ਕੱਲ੍ਹ ਹੀ ਆਪਣੇ ਕੋਲੇ ਅਪਡੇਟ ਆਈ ਆ ਤੇ ਅੱਜ ਆਪਾਂ ਸੁਬਾਹ ਸੁਬਾਹ ਹਜੇ ਸੱਤ ਦਾ ਟਾਈਮ ਆ ਤੇ ਵੀਡੀਓ ਪਤਾ ਨਹੀਂ ਹਜੇ ਤੁਹਾਡੇ ਕੋਲ ਕਦੋਂ ਕੁ ਤੱਕ ਪਹੁੰਚੂਗੀ। ਜਦੋਂ ਮੇਰਾ ਟਾਈਮ ਲੱਗਾ ਉਦੋਂ ਮੈਂ ਕਰਕੇ ਡਾਊਨਲੋਡ ਤੁਹਾਡੇ ਤੱਕ ਜਿਹੜੀ ਆ ਵੀਡੀਓ ਪਹੁੰਚਾਵਾਂਗੇ। ਤੇ ਹੁਣ ਸਾਨੂੰ ਵੀ ਐਂ ਸੀਗਾ ਵੀ ਕੋਈ ਵੀ ਹੁੰਦੀ ਅਪਡੇਟ ਤੁਹਾਡੇ ਤੱਕ ਪਹੁੰਚਾਈਏ। ਇਸ ਕਰਕੇ ਤੁਸੀਂ ਵੀ ਆਪਣੇ ਵੀ ਜਿਹੜੀ ਵੀਡੀਓ ਹੁੰਦੀ ਆ ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਲਿਆ ਕਰੋ, ਤਾਂ ਕਿ ਜਿਹੜੇ ਹੋਰ ਵੀਰ ਭੈਣ ਆ ਤੇ ਉਹਨਾਂ ਨੂੰ ਵੀ ਪਤਾ ਲੱਗ ਜਾਵੇ ਕੋਈ ਵੀ ਜਿਹੜੀ ਅਪਡੇਟ ਹੁੰਦੀ ਆ Italy ਬਾਰੇ। ਹਾਂਜੀ, ਅੱਜ ਦੀ ਜਿਹੜੀ ਆਪਣੀ ਵੀਡੀਓ ਆ, ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਵੀ ਜਿਹੜੇ ਪੇਪਰ ਆ ਹੈ ਨਾ ਇੱਕ ਅਕਤੂਬਰ ਨੂੰ ਕਲਿੱਕ ਹੋਏ ਸੀਗੇ, ਤੇ ਉਹ ਵੀਹਾਂ ਦਿਨਾਂ ਦੇ ਵਿੱਚ, ਵੀਹਾਂ ਦਿਨਾਂ ਤੋਂ ਬਾਅਦ ਆ ਜਿਹੜੇ ਉਹ ਨਿਕਲਣੇ ਸਟਾਰਟ ਹੋ ਜਾਣੇ ਆ। ਤੇ ਉਹੀ ਗੱਲ ਕੱਲ੍ਹ ਆਪਣੇ ਕੋਲੇ ਦਸ ਨੋਲੇ ਉਸਤੇ ਆਏ ਆ। ਉਹਦੇ ਵਿੱਚੋਂ ਪੰਜ ਤਾਂ ਮੈਨੂੰ ਲੱਗਦਾ ਪੰਜ ਖਨੀ ਛੇ ਭੈਣਾਂ ਵਾ ਤੇ ਚਾਰ ਜਿਹੜੇ ਆ ਉਹ ਵੀਰ ਆ। ਜਿਹੜੇ ਉਹਨਾਂ ਦੀ ਟਾਈਮਿੰਗ ਸੀਗੀ ਤੇ ਉਹ ਵੀ ਬਿਲਕੁਲ ਮਤਲਬ ਸਹੀ ਸੀਗੀ, ਨੌ ਵੱਜ ਕੇ ਦਸ ਬਾਰਾਂ ਸੈਕਿੰਡ 'ਤੇ ਇੰਨੇ ਕੁ 'ਤੇ ਸੀਗੀ। ਤੇ ਜੇ ਮੇਰੇ ਕੋਲੇ ਟਾਈਮ ਹੋਇਆ ਹੈ ਨਾ, ਜੇ ਤਾਂ ਮੈਂ ਇੱਦਾਂ ਹੀ ਵੀਡੀਓ ਅਪਲੋਡ ਕਰਤੀ ਠੀਕ ਆ, ਅਤੇ ਨਹੀਂ ਮੈਂ ਤੁਹਾਨੂੰ ਨਾਲ ਉਹਨਾਂ ਦੇ ਨੋਲੇ ਉਸਤੇ ਵੀਰਾਂ ਨੇ ਭੈਣਾਂ ਨੇ ਭੇਜੇ ਆ ਅਤੇ ਉਹ ਨਾਲ ਵਿਦ ਪ੍ਰੂਫ ਤੁਹਾਨੂੰ ਸਕਰੀਨ 'ਤੇ ਆਪਾਂ ਉਹਨਾਂ ਦੇ ਨਾਮ ਵਗੈਰਾ ਕੱਟ ਕੇ ਸ਼ੋਅ ਕਰ ਦਾਂਗੇ। ਅਤੇ ਹੁਣ ਜਿਹੜੇ ਵੀ ਵੀਰ ਭੈਣਾਂ ਨੇ ਆਪਦੇ ਪੇਪਰ ਇੱਕ ਅਕਤੂਬਰ ਵਾਲੇ ਭਰਵਾਏ ਆ ਅਤੇ ਉਹ ਜਿਹੜੇ ਨਿਕਲਣੇ ਆ ਸਟਾਰਟ ਹੋ ਗਏ, ਜਿਨ੍ਹਾਂ ਦੇ ਡਾਕੂਮੈਂਟ ਸਾਰਾ ਕੁਛ ਸਹੀ ਲਾਇਆ ਵਾ ਅਤੇ ਉਹ ਪੇਪਰ ਆ ਜਿਹੜੇ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਜਦੋਂ ਸਾਰਾ ਕੁਛ ਸਹੀ ਹੁੰਦਾ ਵਾ ਅਤੇ ਜਿਹੜੇ ਪੇਪਰ ਨਾਲ ਦੀ ਨਾਲ ਹੀ ਜਿਹੜੇ ਨਿਕਲਣੇ ਸਟਾਰਟ ਹੋ ਜਾਂਦੇ ਆ, ਜਿੰਨੇ ਦਿਨਾਂ ਦਾ ਵਿੱਚ ਇਹਨਾਂ ਨੇ ਟਾਈਮ ਦਿੱਤਾ ਹੁੰਦਾ ਵਾ। ਅਤੇ ਉਹੀ ਹੁਣ ਵਿਦ ਪ੍ਰੂਫ ਆਪਾਂ ਤੁਹਾਨੂੰ ਦੱਸ ਵੀ ਦਿੱਤਾ, ਦਿਖਾ ਵੀ ਦੇਵਾਂਗੇ ਪ੍ਰੂਫ ਵੀ ਜਿਹੜੇ ਨੂਲੇ ਉਸਤੇ ਆ ਵੀਹਾਂ ਦਿਨਾਂ ਦੇ ਵਿੱਚ ਵਿੱਚ, ਕੱਲ੍ਹ ਬਾਈ ਤਰੀਕ ਸੀਗੀ ਅਤੇ ਕੱਲ੍ਹ ਹੀ ਆਪਣੇ ਕੋਲੇ ਜਿਹੜੇ ਉਹ ਨੂਲੇ ਉਸਤੇ ਆ ਗਏ ਆ, ਨਿਕਲਣੇ ਸਟਾਰਟ ਹੋ ਗਏ ਆ। ਅਤੇ ਬਾਕੀ ਹੋਰ ਜਿਹੜੇ ਵੀਰ ਭੈਣਾਂ ਨੇ ਅੱਗੇ ਪੇਪਰ ਭਰਾਉਣੇ ਆ ਅਤੇ ਉਹ ਵੀ ਹੁਣ ਫਾਈਲਾਂ ਤੇਈ ਅਕਤੂਬਰ ਤੋਂ ਭਰਨੀਆਂ ਜਿਹੜੀਆਂ ਸਟਾਰਟ ਆ। ਜਿਨ੍ਹਾਂ ਨੇ ਵੀ ਭਰਾਉਣੇ ਆ ਆਪਦੇ ਰਿਸ਼ਤੇਦਾਰਾਂ ਤੋਂ ਜਾਂ ਕਿਸੇ ਏਜੰਟ ਤੋਂ ਜਾਂ ਕਿਸੇ ਵੀ ਮਾਲਕ ਆ ਜਾਂ ਤੁਹਾਡੇ ਹੱਥ 'ਚ, ਅਤੇ ਉਹ ਤੁਸੀਂ ਆਪਦੀਆਂ ਫਾਈਲਾਂ ਜਿਹੜੀਆਂ ਤਿਆਰ ਕਰਵਾ ਲਓ। ਉਹ ਪੇਪਰ ਆ ਜਿਹੜੇ ਨੌ ਸੀਜ਼ਨਲ ਵਾਲੇ, ਜਿਹੜੇ ਨੌ ਮਹੀਨੇ ਵਾਲੇ ਆ, ਉਹ ਜਨਵਰੀ 'ਚ, ਅਤੇ ਜਿਹੜੇ ਨੌਨ ਸੀਜ਼ਨ ਆ ਉਹ ਫਰਵਰੀ 'ਚ ਪੇਪਰ ਆ ਜਿਹੜੇ ਸਾਲ ਵਾਲੇ ਉਹ ਕਲੈਕ ਹੋਣੇ ਆ। ਅਤੇ ਬਾਕੀ ਜਿਹੜੇ ਵੀ ਵੀਰ ਭੈਣਾਂ ਦੇ ਆਪਦੇ ਪੇਪਰ ਨਿਕਲੇ ਆ, ਉਹ ਆਪਦੇ ਜਲਦੀ ਤੋਂ ਜਲਦੀ ਨੂਲੇ ਵਾਸਤੇ ਚੁੱਕ ਕੇ ਅਤੇ ਆਪਦਾ ਜਿਹੜਾ ਪ੍ਰੋਸੈਸ ਆ ਅੱਗੇ ਆਪਦੇ ਅਪੁਆਇੰਟਮੈਂਟਾਂ ਲੈ ਕੇ ਅਤੇ ਆਪਦੀਆਂ ਫਾਈਲਾਂ ਜਿਹੜੀਆਂ ਜਮ੍ਹਾਂ ਕਰਾਓ, ਕਿਉਂਕਿ ਤੁਹਾਨੂੰ ਪਤਾ ਹੀ ਹੈ ਇਸ ਕੰਮ ਨੂੰ ਵੀ ਤਿੰਨ ਚਾਰ ਮਹੀਨੇ ਲੱਗ ਹੀ ਜਾਂਦੇ ਆ। ਅਤੇ ਫਿਰ ਤੁਸੀਂ ਚਲੋ ਉਹ ਤੋਂ ਬਾਅਦ ਇੱਥੇ ਆਉਣ ਦੀ ਤਿਆਰੀ ਕਰੋ। ਬਾਕੀ ਵੀਰ ਭੈਣ ਜਿਹੜੇ ਕੰਮਾਂ ਬਾਰੇ ਕਹਿੰਦੇ ਆ ਵੀ ਜਾਂ ਕੰਮ ਨਹੀਂ ਇੱਧਰ ਹੈਗੇ ਜੀ, ਇੱਧਰ ਸਾਰਾ ਕੁਛ ਹੈਗਾ, ਪਰ ਸ਼ਰਤ ਆ ਵੀ ਬੋਲੀ ਆਉਂਦੀ ਹੋਵੇ। ਚਲੋ ਪੇਪਰ ਆ ਜਿਹੜੇ ਪੇਪਰ ਬਣਨੇ ਆ, ਪ੍ਰੋਸੈਸ ਆ, ਉਹ ਤਾਂ ਇੱਧਰ ਆ ਕੇ ਹੁੰਦਾ ਹੈ ਨਾ। ਵੀ ਚੱਲ ਜਿਵੇਂ ਜਿਵੇਂ ਔਨਲਾਈਨ ਹੁਣ ਜਿਵੇਂ ਇਹਨਾਂ ਨੇ ਕੰਮ ਕਰਤਾ ਅਤੇ ਹੁਣ ਜਿਹੜੀਆਂ ਕਿੱਟਾਂ ਵਾ ਅਤੇ ਉਹ ਵੀ ਹੁਣ ਥੋੜ੍ਹਾ ਜਿਹਾ ਲੇਟ ਹੀ ਜਮ੍ਹਾਂ ਹੁੰਦੀਆਂ ਵਾ, ਉਸ ਤੋਂ ਬਾਅਦ ਸਾਰਾ ਕੰਮ ਸਲੋਅ ਹੀ ਆ ਇਹਨਾਂ ਦਾ ਔਨਲਾਈਨ। ਅਤੇ ਪਰ ਜਿਹੜੀ ਬੋਲੀ ਆ, ਬੋਲੀ ਮੇਨ ਹੋਣੀ ਚਾਹੀਦੀ ਹੈ। ਜੇ ਆਪਾਂ ਕੋਲ ਦੋਨੇ ਚੀਜ਼ਾਂ ਹੀ ਹੈ ਨਹੀਂ, ਫਿਰ ਤਾਂ ਕੰਮ ਦਾ ਤੁਸੀਂ ਬਿਲਕੁਲ ਝਾਕ ਨਾ ਰੱਖੋ। ਹਾਂ, ਜੇ ਬੋਲੀ ਹੈਗੀ ਆ, ਹਜੇ ਪੇਪਰ ਆਪਣੇ ਵੀ ਚਲੋ ਲੇਟ ਜਮ੍ਹਾਂ ਹੁੰਦੇ ਆ ਜਾਂ ਕੋਈ ਆ ਜਿਹਦੇ, ਫਿਰ ਬਹੁਤ ਮਾਲਕ ਇਹੋ ਜਿਹੇ ਆ ਜਿਨ੍ਹਾਂ ਨੂੰ ਜਿਹੜੇ ਬੋਲੀ ਦੇ ਸਿਰ 'ਤੇ ਹੀ ਆਪਾਂ ਨੂੰ ਕੰਮ 'ਤੇ ਰੱਖ ਲੈਂਦੇ। ਅਤੇ ਬਾਕੀ ਜਿਹੜੀ ਮੇਨ ਗੱਲ, ਕੰਮ ਸਿੱਖਿਆ ਹੋਵੇ ਤੁਹਾਡਾ ਕੋਈ ਵੀ ਕੋਈ ਵੀ ਕੰਮ, ਜਿਵੇਂ ਹੁਣ ਤੁਸੀਂ ਜਿਸ ਜ਼ਿਲ੍ਹੇ 'ਚ ਆਉਣਾ, ਜਿਹਦੇ ਕੋਲ ਆਉਣਾ, ਉਹ ਤੋਂ ਪੁੱਛ ਲਓ ਵੀ ਇੱਧਰ ਕਿਸ ਤਰ੍ਹਾਂ ਦੇ ਕੰਮ ਆ ਹੈ ਨਾ, ਵੀ ਤੁਹਾਡੇ ਨੇੜੇ ਆ ਜਾਂ ਕਿੱਦਾਂ, ਉੱਦਾਂ ਦੇ ਸਿੱਖ ਲਓ, ਹੈ ਨਾ। ਜਾਂ ਫਿਰ ਮਤਲਬ ਜਿਹੜਾ ਤੁਹਾਡਾ ਪਹਿਲਾਂ ਦਾ ਕੋਈ ਕੰਮ ਸਿੱਖਿਆ ਵਾ, ਤੁਸੀਂ ਆਪਦੇ ਕੇਰਾਂ ਪੇਪਰ ਕਿੱਟਾਂ ਜਮ੍ਹਾਂ ਕਰਵਾ ਕੇ ਜੇ ਉਸ ਤਰ੍ਹਾਂ ਦੇ ਕੰਮ ਹੋਰ ਪਾਸੇ ਆ ਸ਼ਹਿਰਾਂ 'ਚ, ਅਤੇ ਉੱਥੇ ਜਾ ਕੇ ਵੀ ਤੁਸੀਂ ਕੰਮ ਜਿਹੜੇ ਕਰ ਸਕਦੇ ਆ। ਹੁਣ ਜਿਵੇਂ ਆਪਾਂ ਨੇ ਇੱਥੇ ਵੀਰ ਜਿੰਨੇ ਵੀ ਆਏ ਆ, ਹੁਣ ਆਪਣੇ ਮਿਸਤਰੀ ਦੇ ਨਾਲ ਲਵਾਏ ਹੋਏ ਆ, ਉਹਨਾਂ ਨੂੰ ਆਪਾਂ ਪਹਿਲਾਂ ਹੀ ਦੱਸਿਆ ਹੋਇਆ ਸੀ ਵੀ ਤੁਸੀਂ ਮਿਸਤਰੀ ਦਾ ਕੰਮ ਵੀ ਸਿੱਖ ਲਓ। ਅਤੇ ਹੁਣ ਜਿਹੜੇ ਆਪਣੇ ਪੰਜ ਛੇ ਵੀਰ ਆ, ਉਹ ਇਕੱਠੇ ਇੱਕ ਮਿਸਤਰੀ ਦੇ ਨਾਲ ਹੀ ਕੰਮ 'ਤੇ ਜਿਹੜੇ ਜਾਂਦੇ ਆ, ਅਤੇ ਚਲੋ ਪੈਸੇ ਵੀ ਚੰਗੇ ਬਣਦੇ ਆ। ਅਤੇ ਇੱਦਾਂ ਹੀ ਹੁੰਦਾ ਵੀ ਜਿਹੜਾ ਕੋਈ ਵੀ ਕੰਮ ਸਿੱਖਿਆ ਹੈ ਨਾ, ਅਤੇ ਉਹ ਇੱਧਰ ਆ ਕੇ ਆਪਣੇ ਕੰਮ ਆ ਜਾਂਦਾ। ਇਹੋ ਜਿਹੀ ਕੋਈ ਗੱਲ ਨਹੀਂ ਗੀ ਵੀ ਇੱਧਰ ਆਪਣੇ ਕੰਮ ਜਿਹੜਾ ਕੰਮ ਨਹੀਂ ਆਉਂਦਾ। ਅਤੇ ਚਲੋ ਜਿੰਨਾ ਚਿਰ ਕੰਮ ਨਹੀਂ ਮਿਲਦਾ, ਕੋਈ ਆਸੇ ਪਾਸੇ ਆਪਾਂ ਨੂੰ ਕੋਈ ਫਰੂਟਾਂ ਦਾ, ਕੋਈ ਹੋਰ ਸਬਜ਼ੀ ਵਗੈਰਾ ਦਾ, ਅਤੇ ਉੱਥੇ ਵੀ ਕੰਮ 'ਤੇ ਜਿਹੜੇ ਜਿਵੇਂ ਹੁਣ ਲੀਵਿਆਂ ਦਾ ਕੰਮ ਚੱਲ ਰਿਹਾ, ਵੀਰ ਚੰਗੇ ਪੈਸੇ ਕਮਾ ਰਹੇ ਆ ਅਤੇ ਪੰਜਾਹ ਸੱਠ ਰੁਪਈਏ ਬਣ ਹੀ ਜਾਂਦੇ ਆ ਦਿਹਾੜੀ ਦੇ, ਜਿਵੇਂ ਪਹਿਲਾਂ ਅੰਗੂਰਾਂ ਦਾ ਕੰਮ ਸੀਗਾ। ਅਤੇ ਇਸੇ ਤਰ੍ਹਾਂ ਜਿਹੜੇ ਸੀਜ਼ਨ ਕੰਮਾਂ ਦੇ ਆ, ਅਤੇ ਉਹ ਨਾਲ ਦੀ ਨਾਲ ਜਿਹੜੇ ਕੰਮ ਆਪਾਂ ਨੂੰ ਮਿਲ ਜਾਂਦੇ ਆ। ਅਤੇ ਜਿਹੜੇ ਵੀਰ ਹੁਣ ਇੰਡੀਆ ਬੈਠੇ ਕਹਿ ਦਿੰਦੇ Italy 'ਚ ਕੰਮ ਹੈ ਨਹੀਂ, ਕੰਮ ਹੈ ਨਹੀਂ, ਅਤੇ ਇੱਦਾਂ ਦੀ ਕੋਈ ਗੱਲ ਨਹੀਂ, ਸਾਰਾ ਕੁਛ ਇੱਧਰ ਆ ਕੇ ਹੋ ਜਾਂਦਾ। ਠੀਕ ਹੈ ਜੀ, ਇਹ ਸੀ ਜੀ ਅੱਜ ਦੀ ਆਪਣੀ ਛੋਟੀ ਜਿਹੀ ਵੀਡੀਓ। ਆਪਾਂ ਤੁਹਾਨੂੰ ਬਸ ਦੇਣੀ ਸੀ ਅਪਡੇਟ ਵੀ ਜਿਹੜੇ ਨੂਲੇ ਵਾਸਤੇ ਨਿਕਲਣੇ ਸਟਾਰਟ ਹੋ ਗਏ ਆ, ਅਤੇ ਜਿਹੜੇ ਵੀਰ ਭੈਣਾਂ ਨੇ ਆਪਣੇ ਇੱਕ ਅਕਤੂਬਰ ਨੂੰ ਪੇਪਰ ਆਪਣੇ ਜਿਹੜੇ ਭਰਾਏ ਸੀਗੇ ਨੂਲੇ ਵਾਸਤੇ, ਅਤੇ ਉਹ ਆਪਣੇ ਜਿਹਨੂੰ ਵੀ ਤੁਸੀਂ ਰਿਸ਼ਤੇਦਾਰ ਨੂੰ ਜਾਂ ਮਾਲਕਾਂ ਨੂੰ ਭਰਵਾਏ ਆ, ਅਤੇ ਉਹਨਾਂ ਤੋਂ ਪਤਾ ਕਰੋ, ਕਿਉਂਕਿ ਜੇ ਤੁਹਾਡੇ ਡਾਕੂਮੈਂਟ ਸਾਰੇ ਸਹੀ ਆ ਅਤੇ ਨਾਲ ਦੀ ਨਾਲ ਹੀ ਜਿਹੜੇ ਨੂਲੇ ਵਾਸਤੇ ਆ ਉਹ ਨਿਕਲਣੇ ਸਟਾਰਟ ਹੋ ਜਾਂਦੇ ਆ। ਠੀਕ ਹੈ ਜੀ, ਮਿਲਾਂਗੇ ਅਗਲੀ ਵੀਡੀਓ 'ਚ, ਹੁਣ ਦਿਓ ਆਗਿਆ, ਬਾਏ ਬਾਏ।